ਸਮਾਰਸ਼ ਨੂੰ ਉਸੇ ਆਪ ਸਾਡਾ ਸਵਾਗਤ ਹੈ ਸੋ ਅੱਜ ਜਨਮ ਅਸ਼ਟਮੀ ਦੇ ਸ਼ੁਭ ਪਰਵ ਦੇ ਉਪਰ ਨਦੀਪਾਰ ਸੋਮੇ ਦੀ ਕੁਟਿਆ ਵਿਖੇ ਜਿੱਥੇ ਸਵੇਰ ਤੋਂ ਹੀ ਜਨਾਮਤ ਅਤੇ ਕੀਰਤਨ ਚੱਲ ਰਿਹਾ ਹੈ ਤੇ ਅੱਜ ਜੋ ਕਿ ਇੱਕ ਵਿਸ਼ੇਸ਼ ਤੌਰ ਤੇ ਖੂਨਦਾਨ ਕੈਂਪ ਦਾ ਜੋ ਕਿ ਆਯੋਜਨ ਕੀਤਾ ਗਿਆ ਹੈ 12ਵਾਂ ਵਿਸ਼ਾਲ ਖੂਨਦਾਨ ਕੈਂਪ ਜਿਸ ਵਿੱਚ ਪੀਜੀਐਡ ਡਾਕਟਰਾਂ ਦੀ ਜੋ ਕਿ ਟੀਮ ਆਈ ਹੈ ਤੇ ਸਵੇਰ ਤੋਂ ਹੀ ਇਹ ਕੈਂਪ ਬੜੀ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ ਸੋ ਅੰਦਰ ਆਪਾਂ ਤਸਵੀਰਾਂ ਵੀ ਦਿਖਾਣੇ ਆਂ ਅੱਜ ਖੂਨਦਾਨ ਕੈਂਪ ਵਿੱਚ ਬੜੀ ਜੀ ਉਸਾਰਨਾ ਲੋਕ ਖੂਨਦਾਨ ਵੀ ਕਰ ਰਹੇ ਨੇ ਤੇ ਨਾਮ ਵੀ ਜਪਰੇ ਨੇ ਸੋਮੀਲੀ ਮਹਾਰਾਜਾ ਸ਼ਿਸ਼ਟੂਪ ਜੀ ਦਾ ਸ਼ਿਸ਼ਟੂ ਪਾਦਮਾ ਜੀ ਦਾ ਸੰਗਤਾਂ ਵਿੱਚ ਵੀ ਸ਼ਾਹ ਵੀ ਦੇਖਣ ਨੂੰ ਮਿਲ ਰਹੇ ਤੇ ਸੇਰ ਹੋਈ ਜੋਗੀ ਰਾਸ਼ੂਰੇ ਹੋਇਆ ਖੋ ਰੱਖਿਆ ਹੈ ਤੇ ਬੜੀ ਬੇਨਤੀ ਵਿੱਚ ਸੰਗਤਾਂ ਖੂਨ ਵੀ ਦਾਨ ਕਰ ਰਹੀਆਂ ਨੇ ਸੋ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀਡੀਓ ਨੂੰ ਬਾਅਦ ਵਿੱਚ ਸ਼ੇਅਰ ਵੀ ਜਰੂਰ ਕਰੋ ਨਾਲ ਦੇ ਨਾਲ ਤੇ ਕਮੈਂਟਾਂ ਵਿੱਚ ਤੁਸੀਂ ਜਦੋਂ ਮਸ਼ੀਨ ਨੂੰ ਕਿਹਾ ਕਿ ਜੈ ਸ਼੍ਰੀ ਕ੍ਰਿਸ਼ਨ ਤੇ ਜੈ ਸੋਮੇ ਮਹਾਰਾਜ ਦੀ ਜਰੂਰ ਲਿਖਣਾ ਤੇ ਅੱਗੇ ਤਸਵੀਰਾਂ ਆਪ ਦੇ ਦਿਖਾਉਂਦੇ ਆ ਤੇ ਗੱਲਬਾਤ ਕਰਦੇ ਆ ਪ੍ਰਬੰਧਕਾਂ ਦੇ ਨਾਲ ਉਹਨਾਂ ਦਾ ਕੀ ਕਹਿਣਾ ਹੈ ਤੇ ਖੂਨ ਦਾ ਜਿਹੜਾ ਚੱਲ ਰਿਹਾ ਉਹਨਾਂ ਨਾਲ ਗੱਲਬਾਤ ਕਰਦੇ ਤੇ ਉਹਨਾਂ ਦਾ ਵੀ ਕੀ ਕਹਿਣਾ ਹੈ ਇਸ ਬਾਰੇ ਅਨਕਿਤਾ ਅਨਕਿਤਾ ਕੋਈ ਕਰਾ ਲਈ ਤੇ ਹਾਂਜੀ ਨਹੀਂ ਨਹੀਂ ਮੈਂ ਫਸਟ ਟਾਈਮ ਹਾਂਜੀ ਫਸਟ ਟਾਈਮ ਠੀਕ ਲੱਗ ਰਿਹਾ ਮੈਨੂੰ ਲੱਗ ਰਿਹਾ ਕਿਸੇ ਜਾਨ ਵੱਜ ਜੂਗੀ ਮੇਰੇ ਖੂਨ ਕਰਕੇ ਕੀ ਜਿਹੜੇ ਕਹਿੰਦੇ ਆ ਫੋਨ ਦੀ ਕਮੀ ਹੁੰਦੀ ਹੈ ਹਾਂਜੀ ਆਪਣਾ ਸ਼ੂਰਾ ਦਾ ਹਾਂਜੀ ਪੂਰਾ ਦਾ ਕਿੰਨੇ ਗ੍ਰਾਮ ਆਇਆ ਪੜਾ ਕੇ ਚੈੱਕ ਕਰਾਏ ਕਰੀਏ ਨਹੀਂ ਮਾਮ ਨੇ ਕੀਤਾ ਤਾਂ ਉਹ ਮਾਮ ਨੇ ਦੱਸਿਆ ਨਹੀਂ ਅਜੀ ਦੜ ਕੇ ਕਿਨੇ ਦਾ ਇੱਕ ਕਹਿੰਦੇ ਠੀਕ ਹੈ 11 ਗ੍ਰਾਮ ਕਰਾ ਰਹੇ ਹਾਂ ਸਟੈਂਪੀਟ ਕਰਾ ਰਹੇ ਹਾਂ ਤੇ ਉਹ ਉਹਨੇ ਕਰਾ ਚੁੱਕੀ ਉਹਨੂੰ ਮਗਲਵਾ ਕਹਿੰਦੀ ਕਦੇ ਕੋਈ ਪਾਪਾ ਹੀ ਕਰਾਉਂਦੇ ਸੀ ਪਾਪਾ ਨੇ ਮੋਟੀਵੇਟ ਕੀਤਾ ਇਹਦਾ ਇਹਦਾ ਫਾਇਦਾ ਕੀ ਹੈ ਇਹਦਾ ਫਾਇਦਾ ਇਹ ਹੈ ਕਿ ਮੇਰੇ ਖੁੰਗਾ ਕਿ ਕਿਸੇ ਦਿਨ ਜਾਨ ਬਚ ਲੂਗੀ ਕਿ ਕਿਸੇ ਦਿਨ ਹੈਲਥ ਨਾਲ ਕੋਈ ਉਹ ਨਹੀਂ ਹੋਊਗਾ ਤਾਂ ਕਰਕੇ ਹਾਂਜੀ ਮੈਂ ਸਭ ਨਹੀਂ ਹੋਊਗੀ ਇੱਕ ਹੋਰ ਵੀ ਗੱਲ ਹੈ ਜਿਹਨੇ ਕਹਿੰਦੀਆਂ ਵੀ ਤੁਹਾ ਫੋਨ ਤਾਂ ਲੈ ਲੈਂਦੇ ਪਰ ਲੇਕਿਨ ਸਾਡੇ ਚਾਤੀਵਾ ਦਾ ਮੁੱਦਾ ਜੀ ਬਾਰੇ ਨਹੀਂ ਨਹੀਂ ਹੁਣ ਜਿਵੇਂ ਅਸੀਂ ਉਹ ਦੇਖਦੇ ਤਾਂ ਨਹੀਂ ਜਾਨ ਬਚਾਉਂਦੇ ਕਿ ਕਿਹਦਾ ਖੂਨ ਹੈ ਕਿਹੜੀ ਕਾਜਤਾ ਹੈ ਕਿਹੜਾ ਗੁਚ ਹੈ ਇਹ ਤਾਂ ਅਸੀਂ ਦੇਖਦੇ ਨਹੀਂ ਨਾ ਖੂਨ ਤਾਂ ਖੂਨ ਨੂੰ ਦੋ ਜਾਨ ਬਚ ਜਾਂਦੀ ਹੈ ਲੋਕ ਸਵਾਰਤ ਹੈ ਉਹ ਲੈ ਲਈ ਹਾਂਜੀ ਨਹੀਂ ਨਹੀਂ ਆਪਦੀ ਬਾਤ ਕਿਹਦੇ ਨਾਲ ਹਾਂਜੀ ਚਲੋ ਬਨੋ ਸਵਾਮੀ ਜੀ ਮਹਾਰਾਜ ਕੀ ਜੈ ਆ ਸਭ ਨੂੰ ਜਨਮਸ਼ਤਮੀ ਦੀ ਬਹੁਤ ਬਹੁਤ ਵਧਾਈਆਂ ਜਨਮਸ਼ਤਮੀ ਦੇ ਮੌਕੇ ਤੇ ਸਾਡੇ ਸਿਰਸਰਫ ਆਤਮਾ ਚਰਿੱਤਰਸਸ ਤੇ ਅੱਜ ਫੂਨਦਾਨ ਕੈਂਪ ਲਾਇਆ ਹੈ ਫੂਨਦਾਨ ਮਹਾਦਾਨ ਤੇ ਜਿੰਨੇ ਵੀ ਫੂਨ ਦੇਣਾ ਉਹ ਕੁਟੀਆਂ ਪਹੁੰਚ ਕੇ ਸਾਡਾ 3:00 ਵੇਲੇ ਤੱਕ ਕੈਂਪ ਚੱਲੂਗਾ ਇਹ ਕੰਟੀਨਿਊਸ ਸੁਭਾ ਦਾ ਚੱਲ ਰਿਹਾ ਤੇ ਸਭ ਨੂੰ ਬੇਨਤੀ ਹੈ ਤੁਹਾਡੇ ਚੈਨਲ ਦਾ ਹੀ ਕਿ ਆਪਣਾ ਖੂਨ ਦਾਨ ਦਿਓ ਮਹਾਦਾਨ ਔਰ ਇਸ ਪਵਿੱਤਰ ਦਿਨ ਤੇ ਤੇ ਖੂਨ ਦਾਨ ਦਿਓ ਇਹਦਾ ਆਪਣਾ ਹੀ ਮਹੱਤਵ ਹੈ ਪਤਾ ਨਹੀਂ ਕਿਹਦੀ ਜਾਨ ਬਚੇ ਪੀਜੀਆਈ ਬੁਦੀ ਟੀਮ ਸਾਡੇ ਕੋਲ ਆਈ ਹੋਈ ਹੈ ਤੇ ਸਭ ਨੂੰ ਬੇਨਤੀ ਹੈ ਕਿ ਸੰਭਵ ਹੱਦ ਤੇ ਪਹੁੰਚੋ ਤੇ ਦੂਸਰੀ ਬੇਨਤੀ ਹੈ ਵੀ ਸਾਡੇ ਸੋਮਜੀਤ ਜੀ ਤਸ ਵੱਲੋਂ ਇੱਕ ਮਲਟੀਪਰਪਸ ਵਰਕਿੰਗ ਹਾਲ ਬਣ ਰਿਹਾ ਹੈ ਜਿਨੇ ਵੀ ਕੋਈ ਸੇਵਾ ਦੇਣੀ ਹੋਵੇ ਸਾਡੇ ਇੱਥੇ ਕੁਟੀਆ ਆ ਕੇ ਕੋਈ ਜੀ ਦਾਨ ਦੇਣਾ ਤਾਂ ਰਸੀਦ ਲੋ ਨਹੀਂ ਤਾਂ ਬੋਲਕ ਆਪਣਾ ਦਾਨ ਦੇ ਸਕਦਾ ਤੇ ਕੋਈ ਕਿਸੇ ਦਾ ਸਮਾਨ ਸਰੀਆ ਤੇ ਸਿਮਿੰਟ ਦੇਣਾ ਤਾਂ ਉਹ ਆਪਣੀ ਇੱਛਾ ਨਾਲ ਸਾਡੇ ਕੋਲ ਭੇਜ ਸਕਦਾ ਸਾਡੇ ਇੱਥੇ ਸੇਵਾਦਾਰ ਲੱਖਾ ਜੀ ਆ ਉਹਨਾਂ ਨੂੰ ਮਿਲ ਸਕਦਾ ਹੈ ਤੇ ਆਪਣਾ ਨੰਬਰ ਵੀ ਕਰ ਸਕਦਾ ਹਾਂ ਮੇਰਾ ਨੰਬਰ ਹੈ ਜੀ 9914808149 9914808149 ਮੈਟਰਸ ਦਾ ਇਸ ਤੋਂ ਪ੍ਰੈਜ਼ੀਡੈਂਟ ਹੈ ਜੀ ਸਭ ਨੂੰ ਬੇਨਤੀ ਹੈ ਤੇ ਖੁੰਦਾਨ ਮਹਾਦਾਨ ਖੂਮ ਦੇਣ ਤੁਸੀਂ ਜਰੂਰ ਆਓ ਆਪਣੇ ਟਾਈਮ ਦੇ ਟਾਈਮ ਕੱਢ ਕੇ ਤੇ ਜੋ ਆਪਾਂ ਤੁਹਾਨੂੰ ਬੇਨਤੀ ਕੀਤੀ ਹੈ ਸਾਡੇ ਇੱਕ ਮਲਟੀਪਰਪਸ ਹਾਲ ਬਣਾ ਰਿਹਾ ਉਹਦੇ ਵਾਸਤੇ ਤੁਸੀਂ ਸੇਵਾ ਕੋ ਦੇ ਸਕਦਾ ਉਹ ਦੇ ਸਿਸਕਾ ਜੀ ਸਿਸਕਾ ਜੀ ਖੁੰਦਾਨ ਕੈਂਪ ਅੱਗੇ ਹੋਇਆ ਤੁਸੀਂ ਪਹੁੰਚਿਆ ਹਾਂ ਜੀ ਤੇ ਕੁਝ ਵੀ ਕਿਤੇ ਕਰਿਆ ਹਾਂ ਹਾਂ ਪਹਿਲਾਂ ਮੈਂ ਲਾਂਚ ਕਲੱਬ ਕੁਰਾਲੀ ਤੋਂ ਇੱਥੇ ਸਾਡੇ ਬਹੁਤ ਬਹੁਤ ਸਾਲਾਂ ਤੋਂ ਉੱਥੇ ਡੋਨੇਟ ਕਰਦੇ ਹੈਗੇ ਆ ਤੇ ਇਹਨਾਂ ਦਾ ਸਾਰਾ ਰੇਂਜ ਲਾਂਚ ਕਲੱਬ ਘਰ ਵਾਲੀ ਕਰਦਾ ਰਿਹਾ ਮੈਂ ਉਹਦੇ ਵਿੱਚ ਮੈਂ ਲਗਾਤਾਰ 7 ਸਾਲ 8 ਸਾਲ ਕੰਮ ਦਿੱਤਾ ਤੇ ਹਾਂ ਮੈਂ ਮੇਰਾ ਦੂਜਾ ਵੀ ਕਾਰਡ ਬਣਾਇਆ ਹੋਇਆ ਪੀਜੀਆਈ ਤੋਂ ਹਾਂ ਉਹਦੇ ਨਾਲ ਸਾਨੂੰ ਇਦਾਂ ਹੁੰਦਾ ਵੀ ਅਸੀਂ ਕਿਸੇ ਦੀ ਸਾਡੇ ਖੂਨ ਦੀ ਕੀਮਤ ਜਦੋਂ ਪਤਾ ਚੱਲਦੀ ਹੈ ਜਦੋਂ ਕਿਸੇ ਦੀ ਜਾਨ ਵਜੂ ਜਾਂਦੀ ਹੈ ਇਹ ਸਾਨੂੰ ਸ਼ੁਰੂ ਤੋਂ ਹੀ ਸਾਡੀ ਫੈਮਿਲੀ ਤੋਂ ਹੀ ਮਦਰ ਫਾਦਰ ਤੋਂ ਹੀ ਇਹ ਸਿੱਖਿਆ ਦਿੱਤੀ ਗਈ ਹੈ ਕਿ ਜਦੋਂ ਤੱਕ ਜਾਨ ਹੈਗੀ ਆ ਤੁਹਾਡੇ ਵਿੱਚ ਕਿਉਂਕਿ ਤੁਸੀਂ ਕਿਸੇ ਦੇ ਕੰਮ ਆ ਸਕਦੇ ਹੋ ਤਾਂ ਕੰਮ ਆਓ ਤੇ ਇਸ ਦੇ ਵਿੱਚ ਸਮਾਜ ਵਾਸਤੇ ਮੈਸੇਜ ਕੀ ਹੈ ਕਿਉਂਕਿ ਸਾਡੇ ਵਿੱਚ ਸਮਾਜ ਵਾਸਤੇ ਇਹ ਮੈਸੇਜ ਹੈ ਜੀ ਜਦੋਂ ਆਪਾਂ ਕਿਸੇ ਨੂੰ ਜਦੋਂ ਕਿਸੇ ਦੀ ਜਾਨ ਜਾ ਰਹੀ ਹੁੰਦੀ ਹੈ ਤੇ ਉਸ ਟਾਈਮ ਦੇ ਵਿੱਚ ਲੋਕੀ ਕਹਿੰਦੇ ਆ ਯਾਰ ਇਹਨੂੰ ਖੂਨ ਚਾਹੀਦਾ ਤੇ ਉਸ ਟਾਈਮ ਕੋਈ ਵੀ ਕਾਸਟ ਦਾ ਜਿਵੇਂ ਕੋਈ ਮੁ슬림 ਆ ਗਿਆ ਉਹ ਆ ਕੇ ਕਹਿ ਦਵੇ ਵੀ ਮੈਂ ਖੂਨ ਦੇ ਰਿਹਾ ਇਹਨੂੰ ਤੇ ਉਸ ਟਾਈਮ ਤੇ ਇਹ ਲੋਕ ਇਨਕਾਰ ਨਹੀਂ ਕਰਦੇ ਹੈਗੇ ਤੇ ਹੁਣ ਮਤਲਬ ਜਿਹੜਾ ਆਪਣੇ ਦੇਸ਼ ਦੇ ਵਿੱਚ ਟੋਟਲ ਦੇਸ਼ ਦੇ ਵਿੱਚ ਉਦਾਂ ਬੰਗਾਲ ਸਾਈਡ ਹੋ ਰਿਹਾ ਹੈ ਹੋਰ ਪਾਸੇ ਹੋ ਰਿਹਾ ਤੇ ਜਿਹੜਾ ਮਤਲਬ ਟੈਰਰਿਜ਼ਮ ਦਾ ਇਹਨੂੰ ਨਾਮ ਦਿੰਦੇ ਆ ਬਟ ਇਹ ਠੀਕ ਨਹੀਂ ਹੈ ਇਹ ਕੁਝ ਕੁ ਲੋਕ ਹੁੰਦੇ ਆ ਲੇਕਿਨ ਮੇਰੇ ਅਸਾਮ ਨਾਲ ਇਹ ਸਾਰਾ ਟੋਟਲ ਇੰਡੀਆ ਦਾ ਆਪਣਾ ਭਾਈ ਭਾਈ ਹੈ ਸਾਰੇ ਵਿੱਚ ਕੋਈ ਕੁਝ ਪਰਸੈਂਟ ਬੰਦੇ ਹੁੰਦੇ ਆ ਉਹਨਾਂ ਕਰਕੇ ਦੇਸ਼ ਦਾ ਨਾਮ ਪਤਾ ਮਤਲਬ ਜਿਵੇਂ ਹੁਣ ਦੇਖੋ ਤੋਂ ਨਹੀਂ ਕਿਉਂਦਾ ਹਨ ਨੂੰ ਪਤਾ ਲੱਗੇ ਸਭ ਦਾ ਕੋਈ ਨਹੀਂ ਕੋ ਜੀ ਇੱਕੋ ਜਿਹੀ ਹੈ ਬਿਲਕੁਲ ਬਿਲਕੁਲ ਫਿਰ ਵੀ ਸਾਡੇ ਚ ਜਾਤੀ ਤੇ ਨਾ ਕਿ ਤੇ ਜਾਤੀ ਦਾ ਇਹ ਮੈਂ ਬਣੀ ਹੁੰਦੀ ਹਾਂ ਹਾਂ ਇਹ ਇਹ ਹੈਗੀ ਹੈ ਇਹ ਬਹੁਤ ਬੜੀ ਇਹ ਬਹੁਤ ਬੜੀ ਗੱਲ ਹੈਗੀ ਪਰ ਬਟ ਇਹ ਲੋਕਾਂ ਨੂੰ ਅੱਜ ਦੇ ਹਿਸਾਬ ਨਾਲ ਸੋਚਣਾ ਚਾਹੀਦਾ ਵੀ ਜਦੋਂ ਤੁਸੀਂ ਕਿਸੇ ਦਾ ਖੂਨ ਲੈ ਰਹੇ ਆ ਜਾਨ ਵਾਸਤੇ ਆਪਣੀ ਜਾਨ ਬਚਾਉਣ ਵਾਸਤੇ ਉਸ ਟਾਈਮ ਤਾਂ ਤੁਸੀਂ ਜਾਤ ਬਰਾਦਰੀ ਦੇਖਦੇ ਨਹੀਂ ਹੈਗੇ ਠੀਕ ਹੈ ਤੇ ਉਸ ਟਾਈਮ ਦੇਖੋ ਫਿਰ ਤੁਹਾਨੂੰ ਪਤਾ ਚੱਲਦਾ ਵੀ ਇੱਕ ਖੂਨ ਦੀ ਕੀਮਤ ਕਿਹ ਹੈ ਇਹ ਇਹ ਚੀਜ਼ ਤੋਂ ਬਹੁਤ ਉੱਪਰ ਉਠੋ ਜਾਤ ਪਾਤ ਤੋਂ ਉੱਪਰ ਉਠ ਕੇ ਇਹ ਕਾਸਟਿਜ਼ਮ ਨੂੰ थोड़ा उठो देश जा रहे है। इन देश जा सोचो हाँ जी मैं डॉक्टर एकता बोल रही हूँ हम हमारे 61 हो गए हमारा बहुत ही अच्छा रहा यहाँ पर इन्होंने हमारा स्वागत किया और इतने डोनर्स आए इन्होंने इतनी उम्मीद थी और इन्होंने हमसे इतने सवाल पूछे हमें भी ऐसे अच्छा लगता है ऐसे कैंप्स में आ ਜੀ ਹਮ ਬਾਅਦ ਮਿਲਾਂਗੇ ਫਿਰ ਸੁਲਾਈਏਗਾ